ਸੰਗਤ ਜੀ, ਅੱਜ ਗੱਲ ਕਰਾਂਗੇ ਸ਼ਾਸਤਰਾਂ ਦੀ, ਸਿਮਰਤੀਆਂ ਦੀ, ਜਿਹੜੇ ਪੰਡਿਤ ਪੜ੍ਹਦੇ ਹਨ। ਸਤਿਗੁਰੂ ਜੀ ਕਹਿੰਦੇ ਹਨ, ਭਾਵੇਂ ਤੁਸੀਂ ਸਿਮਰਤੀਆਂ ਪੜ੍ਹ ਲਓ, ਸ਼ਾਸਤਰ ਪੜ੍ਹ ਲਓ, ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲਓ, ਕਹਿੰਦੇ ਇਹਨਾਂ ਦੇ ਪੜ੍ਹਨ ਦੇ ਨਾਲ ਜੇ ਤੁਸੀਂ ਇਹਨਾਂ ਨੂੰ ਵਿਚਾਰ ਵੀ ਲੈਂਦੇ ਹੋ, ਵਿਚਾਰਨ ਤੋਂ ਬਾਅਦ ਵੀ ਤੁਸੀਂ ਉਸ ਪਰਮਾਤਮਾ ਦਾ ਭੇਦ ਨਹੀਂ ਪਾ ਸਕਦੇ, ਉਸ ਨੂੰ ਸਮਝ ਨਹੀਂ ਸਕਦੇ, ਉਸ ਦੇ ਤੱਤ ਨੂੰ ਤੁਸੀਂ ਸਮਝ ਨਹੀਂ ਸਕਦੇ। ਜਿਹੜਾ ਪੰਡਿਤ ਹੋਏਗਾ, ਜਿਹੜਾ ਵਿਦਵਾਨ ਹੋਏਗਾ, ਸ਼ਾਸਤਰ ਪੜ੍ਹਦਾ ਹੋਵੇਗਾ, ਉਹ ਇਹਨਾਂ ਨੂੰ ਆਧਾਰ ਬਣਾ ਕੇ ਉਸ ਪਰਮਾਤਮਾ ਦੀ ਵਿਚਾਰ ਦੱਸਦਾ ਹੈ, ਪਰ ਉਸ ਦੀ ਸਮਝ ਉਸ ਪੰਡਿਤ ਨੂੰ ਨਹੀਂ ਹੁੰਦੀ। ਕਹਿੰਦੇ, ਸਿਮਰਤ ਸ਼ਾਸਤਰ ਪੁਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ, ਤਤੈ ਸਾਰ ਨਾ ਜਾਣੀ। ਗੁਰੂ ਬਾਝੋਂ ਤਤੈ ਸਾਰ ਨਾ ਜਾਣੀ। ਕਹਿੰਦੇ ਜੋ ਮਰਜ਼ੀ ਕਰ ਲਵੋ, ਜਿੰਨਾ ਚਿਰ ਗੁਰੂ ਦੀ ਸ਼ਰਨ ਨਹੀਂ ਜਾਂਦੇ, ਗੁਰੂ ਦੇ ਲੜ ਨਹੀਂ ਲੱਗਦੇ, ਉਹਦਾ ਪੱਲਾ ਨਹੀਂ ਫੜਦੇ, ਓਨਾ ਚਿਰ ਤੁਹਾਨੂੰ ਸੋਝੀ ਸਮਝ ਨਹੀਂ ਆ ਸਕਦੀ। ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆ ਰੈਣ ਵਿਹਾਣੀ। ਕਹਿੰਦੇ ਹਨ ਵੀ ਜਿਹੜਾ ਸੰਸਾਰ ਹੈ, ਜਿਹੜਾ ਜਗਤ ਹੈ, ਸੰਸਾਰ ਜਿਹੜਾ ਮਾਇਆ ਦੇ ਤਿੰਨਾਂ ਰੂਪਾਂ ਦੇ ਵਿੱਚ ਫਸਿਆ ਹੋਇਆ ਹੈ। ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਮਾਇਆ ਦਾ ਭਰਮ ਹੈ, ਉਹਦੇ ਅੰਦਰ ਇਹ ਸੁੱਤਾ ਹੋਇਆ ਹੈ ਮਨੁੱਖ ਜਿਹੜਾ ਹੈ। ਸੁੱਤਿਆਂ ਰੈਣ ਵਿਹਾਣੀ। ਕਹਿੰਦੇ ਸੁੱਤਾ ਪਿਆ ਵਾ ਤੇ ਸਾਰੀ ਜਿਹੜੀ ਉਮਰ ਹੈ, ਜ਼ਿੰਦਗੀ ਹੈ, ਉਹ ਲੰਘਦੀ ਜਾ ਰਹੀ ਹੈ ਸੁੱਤਿਆਂ ਦੀ। ਕਿਹਦੇ ਭਰਮਾਂ ਦੇ ਵਿੱਚ ਸੁੱਤਾ ਪਿਆ ਹੈ, ਵਿਕਾਰਾਂ ਦੇ ਵਿੱਚ, ਮੋਹ ਮਾਇਆ ਦੇ ਵਿੱਚ ਅਜਾਈਂ ਗਵਾਈ ਜਾਂਦਾ ਹੈ ਜ਼ਿੰਦਗੀ। ਜ਼ਿੰਦਗੀ ਦਾ ਅਸਲ ਮਕਸਦ ਕੀ ਸੀ, ਉਹ ਇਸ ਨੂੰ ਨਹੀਂ ਪਤਾ। ਸਤਿਗੁਰੂ ਜੀ ਕਹਿੰਦੇ ਉਹ ਫਿਰ ਜਿਹੜਾ ਮਕਸਦ ਹੈ, ਉਹ ਕਿਹਨੂੰ ਪਤਾ ਲੱਗਦਾ ਹੈ? ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਕਿ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੇ ਪ੍ਰੇਮ ਦੇ ਨਾਲ, ਮਿਹਰ ਦੇ ਨਾਲ ਇਹ ਜਿਹੜਾ ਪਰਮਾਤਮਾ ਉਸ ਮਨੁੱਖ ਦੇ ਹਿਰਦੇ ਅੰਦਰ ਵਸਦਾ ਹੈ, ਫਿਰ ਉਹ ਆਪਣੇ ਬੋਲਾਂ ਦੇ ਰਾਹੀਂ, ਆਪਣੀ ਜ਼ਬਾਨ ਰਾਹੀਂ ਅੰਮ੍ਰਿਤਮਈ ਬਾਣੀ ਪੜ੍ਹਦਾ ਹੈ, ਬੋਲੇ ਅੰਮ੍ਰਿਤ ਬਾਣੀ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਕਹੇ ਨਾਨਕ ਸੋ ਤਤ ਪਾਏ, ਜਿਸਨੋ ਅਨਿ ਦਿਨ ਹਰ ਲਿਵ ਲਾਗੈ, ਜਾਗਤ ਰੈਣ ਵਿਹਾਣੀ। ਕਹਿੰਦੇ ਜਿਸ ਨੂੰ ਇਸ ਤੱਤ ਦੀ ਸਮਝ ਆ ਜਾਂਦੀ ਹੈ, ਸੋਝੀ ਆ ਜਾਂਦੀ ਹੈ, ਫਿਰ ਕਹਿੰਦੇ ਉਹ ਦਿਨ ਰਾਤ ਉਸ ਪਰਮਾਤਮਾ ਦੀ ਲਿਵ ਦੇ ਵਿੱਚ ਜੁੜਿਆ ਰਹਿੰਦਾ ਹੈ। ਜਾਗਤ ਰੈਣ ਵਿਹਾਣੀ, ਉਹ ਸਾਰੀ ਰਾਤ ਕਹਿੰਦੇ ਜਾਗਦਾ ਹੀ ਰਹਿੰਦਾ ਹੈ ਉਸ ਪਰਮਾਤਮਾ ਦੀ ਲਿਵ ਦੇ ਵਿੱਚ, ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਕਹਿੰਦੇ ਜਿਹੜਾ ਪਰਮਾਤਮਾ ਮਾਂ ਦੇ ਗਰਭ ਦੇ ਵਿੱਚ ਉਸ ਬੱਚੇ ਨੂੰ ਪਾਲਦਾ ਹੈ, ਉਸ ਪਰਮਾਤਮਾ ਨੂੰ ਚੇਤੇ ਕਿਉਂ ਨਾ ਕਰੀਏ? ਉਸ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ। ਮਾਤਾ ਕੀ ਉਦਰ ਮੈਂ ਪ੍ਰਤਿਪਾਲ ਕਰੇ, ਸੋ ਕਿਉ ਮਨੁ ਵਿਸਾਰੀਏ। ਉਹਨੂੰ ਕਿਉਂ ਵਿਸਾਰਨਾ ਹੈ ਜਿਹੜਾ ਮਾਂ ਦੇ ਗਰਭ ਦੇ ਵਿੱਚ ਵੀ ਪਾਲਣ ਕਰ ਰਿਹਾ ਹੈ। ਮਨੋ ਕਿਉ ਵਿਸਾਰੀਏ ਏਵੜ ਦਾਤਾ, ਜੇ ਅਗਨ ਮੈਂ ਆਹਾਰ ਪਚਾਵੇ। ਕਹਿੰਦੇ ਉਹਨੂੰ ਵਿਸਾਰੀਏ ਕਿਉਂ? ਕਾਰਨ ਕੀ ਵਿਸਾਰਨ ਦਾ? ਵੀ ਜਿਹੜਾ ਮਾਂ ਦੇ ਅਗਨ ਦੇ ਵਿੱਚ ਵੀ ਆਹਾਰ ਪਚਾ ਰਿਹਾ ਉਸ ਬੱਚੇ ਨੂੰ। ਉਸ ਨੂੰ ਕਿਸੇ ਪੁੱਛ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਵੇ। ਕਹਿੰਦੇ ਉਹਦੇ ਕੋਲ ਕੋਈ ਨਹੀਂ ਪਹੁੰਚ ਸਕਦਾ, ਉਹਨੂੰ ਕੋਈ ਨਹੀਂ ਪਹੁੰਚ ਸਕਦਾ, ਉਹਨੂੰ ਕੋਈ ਹਾਨੀ ਨਹੀਂ ਪਹੁੰਚਾ ਸਕਦਾ, ਜਿਸ ਨੂੰ ਆਪਣੀ ਲਿਵ ਲਾਵੇ, ਜਿਸ ਨੂੰ ਇਹ ਆਪਣੇ ਨਾਲ ਜੋੜ ਲੈਂਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ। ਕਹਿੰਦੇ ਪਰਮਾਤਮਾ ਆਪ ਹੀ ਕਿਰਪਾ ਕਰੇ ਤਾਂ ਉਸ ਦੇ ਨਾਲ ਲਿਵ ਜੁੜਦੀ ਹੈ। ਗੁਰਮੁਖ ਸਦਾ ਸਮਾਲੀਐ, ਜਿਹੜਾ ਗੁਰਮੁਖ ਹੈ ਉਸ ਨੂੰ ਸਦਾ ਆਪਣੇ ਚੇਤੇ ਅੰਦਰ ਉਸ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ। ਕਹੇ ਨਾਨਕ ਏਵੜ ਦਾਤਾ, ਸੋ ਕਿਉ ਮਨੋ ਵਿਸਾਰੀਏ। ਵੀ ਐਡਾ ਵੱਡਾ ਦਾਤਾ ਪਰਮਾਤਮਾ, ਉਹਨੂੰ ਕਿਉਂ ਭੁਲਾਉਣਾ ਚਾਹੀਦਾ ਹੈ? ਉਹਨੂੰ ਵਿਸਾਰਨਾ ਨਹੀਂ ਚਾਹੀਦਾ, ਹਮੇਸ਼ਾ ਉਸਨੂੰ ਚੇਤੇ ਰੱਖਣਾ ਚਾਹੀਦਾ ਹੈ। ਸੋ ਸੰਗਤ ਜੀ, ਇਹ ਸੀ ਵਿਚਾਰ ਵੀ ਭਾਵੇਂ ਸਿਮਰਤੀਆਂ ਪੜ੍ਹ ਲਓ, ਭਾਵੇਂ ਸ਼ਾਸਤਰਾਂ ਦਾ ਗਿਆਨ ਰੱਖ ਲਓ, ਕਹਿੰਦੇ ਜਿਹੜੇ ਗਿਆਨਵਾਨ ਹਨ, ਵਿਦਵਾਨ ਹਨ, ਸਿਮਰਤੀਆਂ ਦਾ ਗਿਆਨ ਰੱਖਦੇ ਨੇ, ਹੋਰ ਧਾਰਮਿਕ ਗ੍ਰੰਥ ਪੜ੍ਹਦੇ ਹਨ, ਜੇ ਉਹ ਇਹਨਾਂ ਗ੍ਰੰਥਾਂ ਦੇ ਆਧਾਰ 'ਤੇ ਹੀ ਉਸ ਪਰਮਾਤਮਾ ਨੂੰ ਚੇਤੇ ਕਰਨਗੇ ਤਾਂ ਕਹਿੰਦੇ ਉਹ ਆਤਮਿਕ ਆਨੰਦ ਪ੍ਰਾਪਤ ਨਹੀਂ ਕਰ ਸਕਦੇ। ਆਤਮਿਕ ਆਨੰਦ ਉਸ ਪਰਮਾਤਮਾ ਦੀ ਮਿਹਰ, ਗੁਰੂ ਦੀ ਸ਼ਰਨ ਪੈ ਕੇ ਹੀ ਹੋਣਾ ਹੈ, ਗੁਰੂ ਦੇ ਰਜ਼ਾ ਦੇ ਵਿੱਚ ਹੀ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।